Ludhiana ਦੇ ਦੁੱਗਰੀ ਰੋਡ ਸਥਿਤ ਮੁਥੂਟ ਫਾਇਨਾਂਸ ਵਿਖੇ ਦਿਨ ਦਿਹਾੜੇ 6 ਲੁਟੇਰਿਆਂ ਵੱਲੋਂ ਸ਼ਰੇਆਮ 2.5 ਲੱਖ ਨਕਦੀ ਅਤੇ 2 ਬੈਗ ਭਰ ਕੇ ਸੋਨਾ ਲੁੱਟਣ ਦੀ ਖਬਰ ਪ੍ਰਾਪਤ ਹੋਈ ਹੈ। ਤੜਕੇ 8:45 ਵਜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਕੇ ਨਿਕਲ ਰਹੇ ਲੁਟੇਰਿਆਂ ਨੂੰ ਜਦੋਂ ਲੋਕਾਂ ਵੱਲੋਂ ਘੇਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਲੁਟੇਰਿਆਂ ਨੇ ਫਾਇਰਿੰਗ ਕਰ ਦਿੱਤੀ, ਜਿਸ ਵਿੱਚ ਕੁਝ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਪ੍ਰਾਪਤ ਹੋਈ ਹੈ। ਮੌਕੇ ਤੇ ਫਾਇਰਿੰਗ ਕਰਕੇ ਭੱਜ ਰਹੇ ਲੁਟੇਰਿਆਂ ਦੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ ਅਤੇ ਲੋਕਾਂ ਨੇ ਹਿੰਮਤ ਦਿਖਾਉਂਦੇ ਹੋਏ 3 ਲੁਟੇਰਿਆਂ ਨੂੰ ਕਾਬੂ ਕਰ ਲਿਆ।
ਪਲਸਰ ਦੇ ਦਿੱਲੀ ਦੇ ਨੰਬਰ ਆ, ਪਲਸਰ ਮੋਟਰਸਾਈਕਲ ਆ, ਉਹ ਉੱਥੇ ਖੜੇ ਨੇ ਉਧਰੋਂ ਸਾਈਡ ਤੇ, ਉਧਰ ਕੀ ਉਧਰ ਖੜੇ ਨੇ ਪਲਸਰ, ਦੋ ਮੋਟਰਸਾਈਕਲ ਆ, ਉਹ ਕੋਈ ਲਾਪਤਾ ਨੇ, ਤਿੰਨ ਮੁੰਡੇ ਲਾਪਤਾ ਨੇ, ਤਿੰਨ ਮੁੰਡੇ ਫੜੇ ਗਏ ਨੇ। ਜਿਹੜੇ ਮੁੰਡੇ ਦੀ ਗੋਲੀ ਵੱਜੀ ਆ ਉਹ ਕਿਸ ਹਸਪਤਾਲ ਭਰਤੀ ਆ, ਠੀਕ ਆ ਜੀ।
ਕਿੰਨੇ ਲੋਕਾਂ ਨੂੰ ਗੋਲੀ ਲੱਗੀ ਆ?
ਗੋਲੀ ਲੱਗੀ ਆ, ਤਿੰਨ ਬੰਦੇ ਨੂੰ ਲੱਗੀ ਆ, ਇੱਕ ਬੰਦੇ ਨੂੰ ਗੋਲੀ ਵੱਜੀ ਆ।
ਉਹ ਕਿੰਨੇ ਬੰਦੇ ਸੀ?
ਉਹ ਵੀ 9:30 10 ਵਜੇ ਤੋਂ ਸਾਫ਼ ਸਫਾਈ ਹੁੰਦੀ ਆ, ਠੀਕ ਆ ਜੀ। ਉਹਦੇ ਬਾਅਦ ਉਹ ਅੰਦਰ ਵੜ ਗਏ ਗਨ ਗੁਨ ਲੈ ਕੇ, ਠੀਕ ਹੈ ਨਾ। ਜਿਹੜੇ ਉੱਪਰ ਮੈਨੇਜਰ ਸੀਗੇ ਉਹਨਾਂ ਦੇ ਚਪੇੜਾ ਚਪੂੜਾ ਮਾਰੀ ਆ, ਠੀਕ ਹੈ ਨਾ। ਉਹਨਾਂ ਨੇ ਧਮਕਾਇਆ ਵੀ ਪੈਸੇ ਪੂਸੇ ਇਕੱਠੇ ਕਰਕੇ ਉਹਨਾਂ ਨੇ ਪੰਜ ਛੇ ਫਾਇਰ ਮਾਰੇ ਉੱਥੇ ਆਨ ਥੱਲੇ ਕੀ ਪਬਲਿਕ ਸੀਗੀ ਬਾਹਰ ਕਿ ਮਤਲਬ ਸਾਈਡ ਹੋ ਜਾਵੇ, ਮੈਨੂੰ ਜਾਣ ਨੂੰ ਰਸਤਾ ਮਿਲ ਜਾਵੇ, ਠੀਕ ਹੈ। ਬਾਅਦ ਫਾਇਰ ਕਰਨ ਤੋਂ ਬਾਅਦ ਸਾਰੀ ਪਬਲਿਕ ਭੱਜ ਗਈ ਇੱਧਰ ਉੱਧਰ, ਠੀਕ ਹੈ ਨਾ। ਫਿਰ ਉਹ ਮੁੰਡੇ ਭੱਜਣ ਦੀ ਕੋਸ਼ਿਸ਼ ਕੀਤੀ, ਪਲਸਰ ਉੱਤੇ ਲਾਏ ਗੱਡੀ ਉਹ ਪੇਂਟ ਥੱਲੇ, ਠੀਕ ਹੈ ਨਾ। ਫਿਰ ਉਹ ਅਸੀਂ ਦੋ ਉੱਧਰੋਂ ਆ ਰਹੇ ਸੀਗੇ, ਠੀਕ ਹੈ ਨਾ। ਉਹਨੇ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਪੈਰ ਤੇ ਗੋਲੀ ਮਾਰੀ ਸਿੱਧੀ, ਠੀਕ ਹੈ ਨਾ। ਫਿਰ ਮੈਂ ਬੱਟਾ ਮਾਰਿਆ ਉਹਦੇ, ਠੀਕ ਹੈ ਨਾ। ਫਿਰ ਉਹ ਭਜਾ ਕੇ ਮੋਟਰਸਾਈਕਲ ਪਲਸਰ, ਫਿਰ ਸਰਦਾਰ ਭਾਈ ਸੀਗੇ ਆਟੋ ਵਾਲੇ, ਉਹਨਾਂ ਨੇ ਫੜ ਕੇ ਪਿੱਛੇ ਗੱਲ, ਠੀਕ ਹੈ। ਦੋ ਮੁੰਡੇ ਡਿੱਗ ਗਏ, ਜਿਹਨਾਂ ਕੋਲ ਪਿਸਟਲ ਸੀਗੀ।
ਕਿੰਨੇ ਕਿੰਨੇ ਹਮਲਾਵਰ ਫੜੇ ਗਏ ਨੇ ਟੋਟਲ?
ਤਿੰਨ ਫੜੇ ਗਏ ਨੇ, ਤਿੰਨ ਫਰਾਰ ਨੇ, ਠੀਕ ਹੈ ਨਾ। ਤਿੰਨ ਦੋ ਪਿਸਟਲਾਂ ਫੜੀਆਂ ਗਈਆਂ।
ਤਿੰਨ ਫੜੇ ਗਏ ਨੇ।
ਕੁਛ
ਗੱਡੀ ਦੀ ਨਹੀਂ, ਪਲਸਰ ਸੀਗਾ ਉਹਨਾਂ ਕੋਲ, ਦਿੱਲੀ ਦਾ ਨੰਬਰ ਹੈਗਾ ਗੱਡੀ ਦਾ ਪਲਸਰ। ਉਹਨਾਂ ਦੇ ਵੀ ਗੋਲੀ ਵੱਜੀ ਕੋਈ? ਕਿੰਨਾ ਦੇ? ਉਹਨਾਂ ਨੇ ਕੋਈ ਕਿਸੇ ਨੇ ਬੋਲਿਆ, ਉਹਨਾਂ ਨੇ ਕੁੱਟਿਆ ਹੈਗਾ, ਅਸੀਂ ਕੁੱਟਿਆ ਪਬਲਿਕ ਨੇ।
ਦੋਨੋਂ ਮੋਟਰਸਾਈਕਲ ਪਲਸਰ ਸੀ ਇਹ।
ਪਲਸਰ ਸੀਗੇ।
ਗੋਲੀ ਕਿੰਦੇ ਲੱਗੀ ਆ? ਗੋਲੀ ਕਿੰਦੇ ਲੱਗੀ ਆ?
ਗੋਲੀ ਮੁੰਡੇ ਦੇ ਪੈਰ ਤੇ ਵੱਜੀ ਹੈ ਕਿਤੇ, ਪਤਾ ਨਹੀਂ।
ਉਹ ਕੌਣ ਆ ਮੁੰਡਾ? ਸਟਾਫ ਮੈਂਬਰ ਆ, ਕੌਣ ਆ?
ਸਟਾਫ ਮੈਂਬਰ ਨਹੀਂ ਉਹ, ਅਸੀਂ ਕੰਮ ਕਰਦੇ ਨਾਲ ਹੀ, ਠੀਕ ਹੈ, ਅਸੀਂ ਆ ਰਹੇ ਸੀਗੇ, ਠੀਕ ਹੈ ਨਾ। ਉਹ ਨਿਕਲੇ ਬੈਗ ਬੂਗ ਲੈ ਕੇ, ਠੀਕ ਹੈ ਨਾ। ਅਸੀਂ ਤਾਂ ਤੁਹਾਨੂੰ ਪਤਾ ਸਾਡਾ ਤਾਂ ਦੇਸ਼ ਹੀ ਹੈ ਭਾਈ, ਅਸੀਂ ਤਾਂ ਕੁਝ ਨਾ ਕੁਝ ਕਰਾਂਗੇ ਹੀ। ਕਿੰਨੇ ਗਰੀਬ ਬੰਦੇ ਦੇ ਇੱਥੇ ਪੈਰ ਫਸੇ ਆ, ਕਿੰਨੇ ਬੰਦੇ ਦੇ ਕਿੰਨਾ ਕੀ ਹੈਗਾ ਵਾ। ਅਸੀਂ ਉਸ ਹਿਸਾਬ ਨਾਲ ਆਪਾਂ ਜਾਨ ਨੂੰ ਖੇਡ ਕੇ ਆਪਾਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਠੀਕ ਹੈ ਨਾ।
ਮੁੰਡੇ ਫੜੇ ਗਏ?
ਹਾਂ, ਮੁੰਡੇ ਫੜੇ ਗਏ ਫਿਰ ਉਹਨੇ।
ਕਿੰਨੇ ਮੁੰਡੇ ਸੀ?
6 ਮੁੰਡੇ ਸੀਗੇ, 3 ਮੁੰਡੇ ਫੜੇ ਗਏ ਆ, ਇੱਕ, ਠੀਕ ਹੈ ਨਾ, ਬਾਕੀ 3 ਦਾ ਪਤਾ ਨਹੀਂ ਹੈਗਾ। 3 ਮੁੰਡੇ ਨੂੰ ਗ੍ਰਿਫਤਾਰ ਤੇ ਪੁਲਿਸ ਨੇ ਲੈ ਲਿਆ, ਠੀਕ ਹੈ ਨਾ। ਉਹਨਾਂ ਕੋਲ 2-3 ਪਿਸਤਲਾਂ ਫੜੀਆਂ ਗਈਆਂ, ਉਹ ਥਾਣੇ 'ਚ ਹੈਗੇ ਆ, ਠੀਕ ਆ ਜੀ।
ਜਦੋਂ ਮੈਂ ਬੈਂਕ ਖੋਲ੍ਹਿਆ, ਆਪਣਾ ATM ਖੋਲ੍ਹਿਆ ਨਾ, ਉਦੋਂ ਦੋ ਬੰਦੇ ਇੱਧਰ ਘੁੰਮ ਰਹੇ ਸੀਗੇ। ਇੱਕ ਨੇ ਹੈਲਮਟ ਪਾਇਆ ਹੋਇਆ ਸੀ, ਇੱਕ ਉੱਦਾਂ ਹੀ ਸੀਗਾ। ਤੇ ਇਹਨਾਂ ਦਾ ਜਿਹੜਾ ਮੁਲਾਜ਼ਮ ਹੈਗਾ ਉੱਪਰ ਵਾਲੇ ਬੈਂਕ ਦਾ, ਮੁਥੂਟ ਵਾਲੇ ਦਾ, ਇਹ ਜਦੋਂ ਆਇਆ ਉਹਦੇ ਦੇ ਮਗਰ ਹੀ ਚਾਰ ਬੰਦੇ ਹੋਰ ਚਲੇ ਗਏ ਉੱਪਰ। ਉਹਨਾਂ ਦੇ ਬੰਦੇ ਥੱਲੇ ਆਏ, ਜਦੋਂ ਪਹਿਲੇ ਪੱਥਰ ਚਾਲੂ ਕੀਤੇ, ਜਦੋਂ ਫੜਨ ਲੱਗੇ ਉਹਨਾਂ ਨੇ ਗੋਲੀਆਂ ਚਾਲੂ ਕਰਤੀਆਂ। 6 ਜਣੇ ਸੀਗੇ ਉਹ,
ਜੀ ਸਰ, ਤੇ ਕਿੰਨੇ ਫੜੇ ਗਏ?
ਜਿਹਦੇ ਵਿੱਚੋਂ ਇੱਕ ਤਾਂ ਭੱਜ ਗਿਆ ਵਾ, ਪੰਜ ਫੜੇ ਗਏ।
ਪੰਜ ਨਹੀਂ, ਤਿੰਨ ਫੜੇ ਗਏ।
ਪੰਜ, ਦੋ ਉਧਰੋਂ ਵੀ ਫੜੇ।
ਫੜੇ, ਉਹ ਵੀ ਫੜ ਲਏ? ਅੱਛਾ, ਜਿਹੜੇ ਉਧਰ ਭੱਜੇ ਉਹ ਵੀ ਫੜ ਲਏ।
ਹਾਂ, ਉਧਰੋਂ ਵੀ ਫੜ ਲਏ। ਇੱਕ ਤਾਂ ਪਹਿਲੇ ਭੱਜ ਗਿਆ ਸਾਜੀ, ਉਹ ਫੜਿਆ ਨਹੀਂ ਗਿਆ, ਬਾਕੀ ਫੜੇ ਗਏ। ਹਾਂਜੀ।
8:45 ਦੇ ਲਵੇ ਹੋਈ ਹੈ ਜੀ, ਕਿਉਂਕਿ 8:50 ਤੇ ਖੋਲ੍ਹਦੇ ਹਾਂ ਬ੍ਰਾਂਚ।
ਹਾਂਜੀ ਹਾਂਜੀ।
ਅਸੀਂ ਤਿੰਨ ਬੰਦੇ ਖੋਲ੍ਹਦੇ ਹਾਂ ਜੀ, ਜਿਵੇਂ ਕਿ ਇੱਕ ਗਾਰਡ, ਦੋ ਸਟਾਫ ਦੇ।
ਜੀ ਜੀ। ਅੱਛਾ ਜੀ।
ਇੱਕ ਬੰਦਾ ਸਟਾਫ ਦਾ ਆਇਆ ਸੀ, ਇੱਕ ਅਜੇ ਆਉਣਾ ਸੀ। ਤੇ ਉਹ ਜਿਹੜਾ ਸਟਾਫ ਦਾ ਸੀ, ਮੈਂ ਸਟਾਫ ਨੂੰ ਚੈੱਕ ਕਰਦਾ, ਮੈਂ ਇਹਨੂੰ ਚੈੱਕ ਕਰਕੇ ਮੈਂ ਪਿੱਛੇ ਗਿਆ।
ਹਾਂ
ਚੱਲ ਮੈਂ ਕਿਹਾ ਮੈਂ ਦੇਖਦਾ ਉਮੇਸ਼ ਆਉਣ ਵਾਲਾ। ਜਦ ਮੈਂ ਉਹ ਗਿਆ ਪਿੱਛੇ, ਜਦ ਉਹਨਾਂ ਨੇ ਮੈਨੂੰ ਫੜ ਲਿਆ ਜੀ।
ਜੀ। ਕਿੰਨੇ ਕੁ ਬੰਦੇ ਸੀਗੇ ਜੀ?
ਪੰਜ ਬੰਦੇ ਜੀ, ਪੰਜਾਂ ਕੋਲ ਵੈਪਨ ਸੀ ਤੇ ਦੂਜੇ ਬੰਦੇ ਨੂੰ ਵੀ ਜਦੀ ਫੜ ਲਿਆ ਉਹਨਾਂ ਨੇ, ਮੇਰੇ ਨਾਲ ਜਿਹੜਾ ਸੀ ਇੱਕ।
ਜੀ।
ਸਾਨੂੰ ਦੋਵਾਂ ਨੂੰ ਦਵਾ ਦਾ ਮੂੰਹ ਲਪੇਟ ਕੇ ਕਹਿੰਦੇ ਗੋਲੀਆਂ ਵਿੱਚ ਦੀ ਕੱਢ ਦਾਂਗੇ ਜੇ ਤੁਸੀਂ ਸਾਹ ਵੀ ਕੱਢਿਆ। ਜਦੀ ਆ ਸਾਡੇ ਮਾਲ ਉਹ ਲਾ ਤੇ ਪੱਟੇ ਜੇ ਆਹ ਟੇਪ।
ਅੱਛਾ ਜੀ ਜੀ, ਟੇਪ ਮੂੰਹ ਬੰਦ ਕਰਤਾ।
ਹਾਂ, ਫਿਰ ਸਾਨੂੰ ਪੁੱਛਿਆ ਕਿਹਨੇ ਕਿਹਨੇ ਆਉਣਾ ਸੀਗਾ ਜੀ, ਵੀ ਪੰਜ ਨੇ ਸਟਾਫ, ਵੀ ਦੋ ਕੁੜੀਆਂ ਨੇ। ਜਾਨੂੰ ਉਮੇਸ਼ ਮੁੰਡਾ ਆ ਗਿਆ ਜਿਹਦਾ ਗੁੱਟ ਬੰਨਿਆ ਹੋਇਆ, ਉਹਨੂੰ ਬੰਨ੍ਹ ਲਿਆ।
ਜੀ।
ਜਾਨੂੰ ਇੱਕ ਕੁੜੀ ਆ ਗਈ, ਉਹਨੂੰ ਬੰਨ੍ਹ ਲਿਆ। ਫਿਰ ਦੂਜੀ ਆ ਗਈ, ਉਹਨੂੰ। ਫਿਰ ਮੈਨੇਜਰ ਸਾਹਿਬ ਆਏ, ਫਿਰ ਮੈਨੇਜਰ ਸਾਹਿਬ ਨੂੰ ਬੰਨ੍ਹ ਲਿਆ ਜੀ। ਫਿਰ ਇੱਕ ਸਫਾਈ ਵਾਲਾ ਮਗਰੋਂ ਆਉਂਦਾ, ਉਹਨੂੰ ਸਫਾਈ ਵਾਲੇ ਨੂੰ ਬੰਨ੍ਹ ਲਿਆ ਜੀ। 6 ਬੰਦੇ ਅਸੀਂ ਅੰਦਰ ਬੰਨ੍ਹ ਕੇ ਬਿਠਾਤੇ ਸੀਗੇ ਜੀ। ਜਾਨੂੰ ਉਹ ਅੰਦਰੋਂ ਉਹਨਾਂ ਨੇ ਝੋਲੇ ਭਰ ਲਏ ਸੀਗੇ ਜੀ, ਪਰ ਥੱਲੇ ਛਡਾ ਲਏ ਸੀ।
ਕੀ ਕੀ ਲੈ ਗਏ ਅੰਦਰੋਂ?
ਥੱਲੇ ਪਤਾ ਲੱਗ ਗਿਆ ਸੀ ਸਾਡੇ ਉੱਧਰੋਂ ਸਾਡਾ ਮੇਨ ਆਫਿਸ ਆਰ ਉਹ ਕਹਿੰਦੇ ਉਹਨੂੰ, ਰੀਜਨਲ ਆਫਿਸ, ਉੱਥੋਂ ਸਟਾਫ, ਕਿਉਂਕਿ ਉਹ ਉਹਨਾਂ ਨੇ ਜਦ ਦੇਖਿਆ ਵੀ ਕਿਸੇ ਦਾ ਪੰਚ ਨਹੀਂ ਲੱਗਿਆ ਬ੍ਰਾਂਚ, ਕੋਈ ਫੋਨ ਨਹੀਂ ਚੱਕਦਾ, ਟਾਈਮ 9 ਤੋਂ ਉੱਪਰ ਹੋ ਗਿਆ, ਵੀ ਕੋਈ ਵੀ ਸਟਾਫ ਦਾ ਫੋਨ ਨਹੀਂ ਚੱਕਦਾ, ਉਹਨਾਂ ਨੂੰ ਸ਼ੱਕ ਹੋ ਗਈ ਸੀ। ਉਹ ਸ਼ੱਕੋ ਸ਼ੱਕੀ ਆਏ ਸੀਗੇ ਜੀ।
ਜੀ ਜੀ ਜੀ। ਤੇ ਕਿੰਨੇ ਕੁ ਵਜੇ ਗਏ ਨੇ ਇਹ ਬੰਦੇ ਆ ਕੇ ਫਿਰ ਵਾਪਸ?
20-25 ਮਿੰਟ ਰਹੇ ਜੀ ਅੰਦਰ। ਹਾਂ, ਆਰਾਮ ਨਾਲ ਕਰਿਆ ਉਹਨਾਂ ਨੇ ਜੋ ਵੀ ਕਰਿਆ। ਗੋਲੀਆਂ 5-6 ਗੋਲੀਆਂ ਚੱਲੀਆਂ ਨੇ,
ਤੇ ਕਿੰਨਾ ਕੁ ਸੋਨਾ ਲੈ ਗਏ
4-5 ਹੋਏ ਆ ਜੀ ਫਾਇਰ। ਹਾਂ, ਸੋਨਾ ਉਹ ਸੋਨੇ ਦਾ ਬਚਾਅ ਹੋ ਗਿਆ ਜੀ, ਕਿਉਂਕਿ ਉਹ ਸਾਰੇ ਬੈਗ ਭਰ ਕੇ ਇੱਥੋਂ ਲੈ ਗਏ ਸੀ।
ਕਿੰਨਾ ਕੁ ਸੋਨਾ ਲੈ ਗਏ ਨੇ?
ਜਦੋਂ ਥੱਲੇ ਸਾਡੇ ਬੰਦੇ ਇਕੱਠੇ ਹੋ ਗਏ, ਪੁਲਿਸ ਨੂੰ ਵੀ ਦੱਸਤਾ ਸੀ, ਫਿਰ ਉੱਥੇ ਉਹਨਾਂ ਨੇ ਉਦੋਂ ਹੀ ਗੋਲੀਆਂ ਚਲਾਈਆਂ ਵੀ ਬੈਗ ਉਹ ਸਾਡੇ ਕੋਲੇ ਵੀ ਉਹਦੇ ਚੋਂ ਕੁਛ ਕੱਢਿਆ ਜਾਂ ਨਹੀਂ ਕੱਢਿਆ ਇਹ ਰੱਬ ਹੀ ਜਾਣਦਾ, ਪਰ ਬੈਗ ਸਾਡੇ ਬਚ ਗਏ, ਮਿਲ ਗਏ ਜੀ। ਹਾਂ, ਜਿਹੜਾ ਕੈਸ਼ ਸੀਗਾ 2.5-3 ਲੱਖ ਉਹ ਵੱਜੀ ਆ ਜੀ, ਦੋ ਜਣਿਆਂ ਦੇ ਲੱਗੀ ਆ, ਇੱਕ ਦੇ ਨੱਕ ਦੇ ਲੱਗੇ, ਉਹ ਸਾਡੇ ਉੱਧਰ, ਹਾਂ ਸਾਡੇ ਉੱਧਰਲੇ ਜਿਹੜਾ ਹੈੱਡ ਆਫਿਸ ਆ ਉਹਦੇ ਸਟਾਫ ਦੇ ਲੱਗੀ ਆ, ਜਿਹੜੇ ਥੱਲੇ ਆ ਗਏ ਸੀਗੇ।
ਗੋਲੀ ਕਿਸੇ ਦੇ ਵੱਜੀ ਵੀ ਹੈ? ਕਿੰਨਾਂ ਦੇ ਲੱਗੀ ਹੈ? ਤੁਹਾਡੇ ਸਟਾਫ ਦੇ ਲੱਗੀ ਹੈ ਬਾਹਰ? ਕੀ ਨਾਮ ਆ ਉਹਦਾ ਮੁੰਡੇ ਦਾ ਜਿਹਦੇ
ਉਹਨਾਂ ਦੇ ਮੈਨੂੰ ਨਾਮ ਨਹੀਂ ਪਤਾ ਜੀ, ਸਟਾਫ ਸੀਨੀਅਰ ਨੇ ਉਹ, ਮੈਨੂੰ ਉਹਨਾਂ ਨਾਲ ਸਾਡਾ ਘੱਟ ਵਾਹ ਪੈਂਦਾ।
ਜੀ ਜੀ।
ਹਾਂਜੀ ਹਾਂ,
ਅੱਛਾ, ਤੇ ਇੱਕ ਪੁੱਛਣਾ ਸੀ ਕਿ ਤੁਹਾਡੇ ਤੇ ਸੀਸੀਟੀਵੀ ਕੈਮਰੇ ਵਗੈਰਾ ਕੋਈ
ਸਾਰਾ ਕੁਛ ਆ ਜੀ, ਆਹ ਦੇ ਕੈਮਰਾ ਲੱਗਿਆ, ਆਉਂਦਿਆਂ ਦਾ ਹੀ ਪਤਾ ਲੱਗਦਾ।
ਮਤਲਬ ਤੁਹਾਨੂੰ ਪਹਿਲਾਂ ਬੰਦੇ ਦੇਖੇ ਸੀ ਕਦੇ ਉਹ ਕੋਈ ਇੱਧਰ ਦੇ ਬੰਦੇ?
ਨਾ ਨਹੀਂ ਦੇਖੇ ਜੀ, ਉਹ ਬੰਦੇ ਉੱਪਰ ਹੀ ਸੀਗੇ ਜੀ ਬੰਦੇ, ਹਾਂ ਹਿੰਦੀ ਬੋਲਦੇ ਸੀ।
ਉੱਪਰੇ ਸੀਗੇ। ਤੇ ਪੰਜਾਬੀ ਬੋਲਦੇ, ਹਿੰਦੀ ਬੋਲਦੇ?
ਕੀ ਨਾਮ ਹੈ ਜੀ ਤੁਹਾਡਾ?
ਦੀਪਕ।
ਦੀਪਕ ਜੀ, ਇਹ ਜਿਹੜੀ ਸੱਟ ਲੱਗੀ ਹੈ, ਕਿੱਦਾਂ ਲੱਗੀ ਹੈ ਜੀ?
ਮੈਂ ਇੱਧਰੋਂ ਜਾ ਰਿਹਾ ਸੀ, ਮੈਂ ਆਪਣੇ ਆਪਣੇ ਬੈਂਕ ਨਹੀਂ ਹੈਗਾ ਜੀ ਜਿਹੜਾ, ਹਾਂ ਬੈਂਕ, ਉੱਥੇ ਜਾ ਰਹੀ ਮੁੰਡੇ ਕੋਲ ਮੈਨੂੰ ਇੱਥੇ ਮੈਂ ਥਾਰ ਦਾ ਨਹੀਂ ਗੋਲੀ ਮਾਰੀ ਮੇਰੇ।
ਕੈਮਰੇ ਕੰਨੀ ਦੇਖ ਕੇ।
ਤੁਹਾਡੇ ਗੋਲੀ ਮਾਰੀ?
ਹਾਂਜੀ।
ਤੁਸੀਂ ਬੈਂਕ ਜਾ ਰਹੇ ਸੀ, ਤੁਸੀਂ ਬੈਂਕ ਦੇ EMPLOYEE ਹੋ?
ਹਾਂਜੀ, ਬੈਂਕ ਦੇ ਨਾਲ ਡੈਂਟਿੰਗ ਮੰਡੀ ਦਾ ਕੰਮ ਕਰਦਾ ਮੈਂ।
ਅੱਛਾ, ਡੈਂਟਿੰਗ ਪੇਂਟਿੰਗ ਦਾ ਤੁਸੀਂ ਕੰਮ ਕਰਦੇ ਹੋ ਤੇ ਤੁਸੀਂ ਪਬਲਿਕ ਦੇ ਨਾਲ ਬਚਾਅ ਦਾ ਕੰਮ ਕਰ ਰਹੇ ਸੀ ਉਹਨਾਂ ਨੂੰ ਫੜਨ ਦਾ?
ਹਾਂਜੀ। ਹਾਂਜੀ, ਤੇ ਮੈਂ ਤੈਨੂੰ ਜਾ ਰਿਹਾ, ਮੇਰੇ ਥਾਰ ਦਾ ਨਹੀਂ ਗੋਲੀ ਮਾਰੀ।
ਹੋਇਆ?
ਆ ਮੈਂ ਤੇ ਉਧਰੋਂ ਆਟੋ ਲੈ ਕੇ ਆ ਰਿਹਾ ਸੀ,
ਚੱਪਲ ਥੱਲੇ ਰੱਖ, ਚੱਪਲ ਰੱਖ ਦੇ ਥੱਲੇ, ਕੋਈ ਗੱਲ ਨਹੀਂ।
ਚੱਪਲ ਟੁੱਟ ਗਈ ਮਾਰ ਮਾਰ ਕੇ ਇਹਨਾਂ ਨੂੰ। ਆਟੋ ਲੈ ਕੇ ਆ ਰਿਹਾ ਸੀਗਾ ਮੈਂ ਤੇ ਭੱਜਦੇ ਵੀ ਬੈਗ ਲੈ ਕੇ ਇੱਧਰ ਨੂੰ ਇੱਕ ਜਣਾ, ਤੇ ਬਾਕੀ ਦੂਜੇ ਗੋਲੀਆਂ ਚਲਾ ਰਹੇ ਸੀਗੇ।
ਅੱਛਾ,
ਜਿਹੜੇ ਚਾਰ ਜਣੇ ਸੀ ਬਾਕੀ ਉਹ ਗੋਲੀਆਂ ਚਲਾ ਰਹੇ ਸੀ, ਇੱਕ ਬੈਗ ਲੈ ਕੇ ਇੱਧਰ ਨੂੰ ਭੱਜਿਆ ਰਿਹਾ, ਉੱਥੇ ਜਾ ਕੇ ਢਾਲਿਆ ਉਹਨਾਂ ਨੇ ਪਬਲਿਕ ਨੇ।
ਬੰਦੇ ਕਿੰਨੇ ਬੰਦੇ ਫੜੇ ਗਏ?
ਤਿੰਨ, ਛੇ ਜਣੇ ਸੀ, ਤਿੰਨ ਤਿੰਨ ਮੋਟਰਸਾਈਕਲ ਖੜੇ ਨੇ ਤੇ ਇੱਕ ਲੈ ਕੇ ਭੱਜ ਗਏ ਨੇ।
ਕਿੰਨੇ ਬੰਦੇ ਸੀ ਟੋਟਲ? ਤਿੰਨ।
ਮੌਕੇ ਤੇ ਜਾਂਚ ਕਰਨ ਪਹੁੰਚੀ ਪੁਲਿਸ ਪਾਰਟੀ ਦਾ ਕਹਿਣਾ ਹੈ ਕਿ ਫਾਈਨਾਂਸ ਕੰਪਨੀ ਵੱਲੋਂ ਸੋਨੇ ਦੇ ਸਟਾਕ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਸਾਫ਼ ਹੋ ਪਾਏਗਾ ਕਿ ਕਿੰਨਾ ਸੋਨਾ ਲੁੱਟਿਆ ਗਿਆ ਹੈ।
मुथूट फाइनेंस में तकरीबन 9 बजे के आसपास एक अटेम्प्ट टू रॉबरी हुई थी।
ਭਾਈ ਮਾੜਾ ਮਾਈਕ ਥੱਲੇ ਕਰ ਲਓ ਜਗਬਾਣੀ ਭਾਈ।
इसमें टोटल इन्होंने 5-6 बंदे आए हैं, इन्होंने फायरिंग भी करी है, 3-4 बंदों के फायरिंग करी है, उनको हॉस्पिटल ले गए। 3 बंदे हमने आइडेंटिफाई कर लिए, राउंड अप कर लिए, बाकी अभी इन्वेस्टिगेशन कर रहे हैं कि जल्दी सारे इनमें सारे राउंड अप कर लेंगे।
सर, तीन व्यक्ति कैसे राउंड अप हुए हैं, थोड़ा बता दें कैसे?
वो हमारी पुलिस की प्रॉम्प्ट एक्शन की वजह से हुए हैं। पुलिस तुरंत मौके पे आ गई, सूचना मिलता ही तो इसलिए वो तुरंत ही अरेस्ट कर लिया हमने।
कैसे आए थे, मतलब कि कितने?
वो पूरा हम आपको पूरा वेरीफाई करके इन्वेस्टिगेशन करके बताएंगे।
सर, वेपन तो सभी के पास वेपन थे, हथियार थे सभी के पास।
वेपन अभी जो 3 हमने पकड़े उनके पास वेपन है जो हमने रिकवर कर लिया वेपन।
सर, कुछ बंधक भी बनाया था इन्होंने?
हाँ, इनके जो एम्प्लॉयज के स्टाफ को बंधक बनाया।
तो कुछ लूट के मतलब लेके भी गए हैं कुछ?
वो अभी लगा रहे हैं अपना हिसाब की लास्ट क्लोजिंग और होन कितना है वो पूरा बताएंगे अभी स्टाफ हमें।
सर, गोली किसके लगी है जी?
गोली जो इनके एम्प्लॉय है उनके भी लगी है।
भाई Jagbani ਆ ਰਿਹਾ ਵਾ, ਅੱਗੇ ਜਗਬਾਣੀ ਨਹੀਂ ਆ ਰਿਹਾ ਨਾਲ।
ਤੇ ਮਾਈਕ ਆ ਰਿਹਾ, ਕੈਮਰਾ ਥੋੜਾ ਆ ਰਿਹਾ।
ਤੇ ਭਾਈ ਮਾਈਕ ਆ ਰਿਹਾ।
टोटल वो अभी वेरीफाई करते हैं अभी जाके पूरा।
तो कोई क्या कहा जा सकता है कि लूट की वारदात को अंजाम दिया गया या नाकाम हुई है, क्या कहा जा सकता है?
नहीं, लूट का देखो उन्होंने पूरी कोशिश करी है, टाइमली अगर पुलिस प्रॉम्प्ट एक्शन नहीं कर पाती तो काफी बड़ी वारदात हो सकती है।
सर, सीसीटीवी फुटेज है कोई?
हाँ, सीसीटीवी फुटेज निकाल रहे हैं, वो चेक कर रहे हैं, कुछ ज़्यादा फायर किए इन्होंने, तो वो पूरा हम आपको
सर, फायर कितने हुए? फायर टोटल कितने फायर हुए हैं?
सर, जिनको फायर हुआ है उनकी कंडीशन क्या है?
ठीक है, उनके पैर में लगी है, एक के हाथ में लगी है, उनकी कंडीशन ठीक है।
Ludhiana ਤੋਂ Prime Uday ਲਈ ਹਰਵਿੰਦਰ ਢਿੱਲੋਂ ਅਤੇ ਹੈਰੀ ਦੀ ਰਿਪੋਰਟ।